ਮਨੁੱਖ ਬਣਨ ਦੀ, ਫਿਰ ਮਨੁੱਖ ਬਣ ਜਾਂਦੇ ਹਾਂ। ਮਹਾਰਾਜ ਕਹਿੰਦੇ ਹੁਣ ਬਣਦਾ ਗਿਆ, ਮਾਤਾ ਦੇ ਪੇਟ ਵਿੱਚ ਤੂੰ ਤੈਨੂੰ ਪਤਾ ਸੀ ਉੱਥੇ, ਕਿਉਂਕਿ ਤੇਰੀ ਜਿਹੜੀ ਸੁਰਤੀ ਸੀ ਸੁਖਮਨਾ ਨਾੜੀ ਸੀ। ਇਹ ਸਰੀਰ ਦੇ ਅੰਦਰ ਬਹੱਤਰ ਕਰੋੜ ਬਹੱਤਰ ਲੱਖ ਬਹੱਤਰ ਹਜ਼ਾਰ ਦੋ ਸੌ ਦਸ ਨਾੜੀ ਹੈ ਵੇਦਾਂ ਦੇ ਹਿਸਾਬ ਨਾਲ, ਯੋਗੀਆਂ ਦਾ ਹਿਸਾਬ ਹੋ ਰਿਹਾ। ਉਹਨਾਂ 'ਚ ਇੱਕ ਨਾੜੀ ਹੈ ਜਿਹੜਾ ਪਿੰਗਲਾ ਸੁਖਮਨਾ ਰੀੜ੍ਹ ਦੀ ਹੱਡੀ ਦੇ ਸੈਂਟਰ 'ਚ ਹੈ। ਉਹ ਉਹਦੇ 'ਚ ਜੇ ਸਾਡੀ ਸੁਰਤੀ ਚਲੀ ਜਾਵੇ ਨਾ, ਪਹਿਲੇ ਜ਼ਮਾਨੇ 'ਚ ਤਾਂ ਸਵਾਸ ਚਾੜਦੇ ਸੀ ਉਹਦੇ 'ਚ। ਮਹਾਰਾਜ ਨੇ ਕਿਹਾ ਵੀ ਸਮਾਂ ਬਦਲ ਗਿਆ, ਸਵਾਸ ਨਾ ਚਾੜੋ, ਇਹ ਹਰ ਬੰਦੇ ਦੇ ਵੱਸ ਦੀ ਬਾਤ ਨਹੀਂ ਹੈ, ਸੁਰਤ ਚਾੜੋ। ਸੁਰਤ ਉਹਦੇ 'ਚ ਆਗਿਆ ਚੱਕਰ ਤੋਂ ਚੜ੍ਹ ਜਾਂਦੀ ਹੈ, ਹੇਠਾਂ ਤੋਂ ਲੋੜ ਨਹੀਂ ਹੈ, ਪੰਜ ਚੱਕਰ ਵੇਧਣ ਦੀ ਲੋੜ ਨਹੀਂ ਹੈ, ਨਾ ਮੂਲ ਧਾਰ, ਸਵਾਦਿਸ਼ਟਾਨ, ਮਣੀਪੂਰਕ, ਅਨਾਹਤ, ਵਿਸ਼ੁੱਧ ਪੰਜ ਚੱਕਰ ਨੇ ਇੱਥੇ ਤੱਕ, ਇਹਦੀ ਲੋੜ ਨਹੀਂ ਹੈ। ਤੁਸੀਂ ਸ਼ੁਰੂ ਕਰਨਾ ਇੱਥੋਂ ਕਰੋ, ਇਸ ਥਾਂ। ਇਹ ਆਗਿਆ ਚੱਕਰ ਹੈ, ਇੱਥੇ ਥੋੜ੍ਹੀ ਕਮਜ਼ੋਰੀ ਹੈ। ਇੱਥੇ ਜੇ ਸੁਰਤ ਸ਼ਬਦ ਦੇ ਨਾਲ ਰਲ ਜਾਵੇ ਨਾ, ਮਿਹਨਤ ਕਰਨੀ ਪੈਂਦੀ ਹੈ ਬਹੁਤ। ਉਹ ਸੁਰਤ ਜੇ ਸ਼ਬਦ ਨਾਲ ਰਲ ਜਾਏ, ਇਹਦੇ 'ਚ ਸੁਰਤ ਦਾ ਇੰਟਰ ਕਰ ਜਾਂਦੀ ਹੈ। ਇਹੀ ਦਸਵੇਂ ਦਵਾਰ 'ਚ ਸੁਰਤ ਚਲੀ ਜਾਂਦੀ ਹੈ, ਤਰੁੱਟੀ ਨੂੰ ਵੇਧ ਲੈਂਦੀ ਹੈ। ਉਹ ਜੇ ਇੱਥੇ ਸੁਰਤ ਆ ਜਾਏ ਤਾਂ ਪਿਛਲੇ ਜਨਮਾਂ ਦਾ ਗਿਆਨ ਹੋਣ ਲੱਗ ਜਾਇਆ ਕਰਦਾ। ਉਹ ਜਦ ਮਾਤਾ ਦੇ ਪੇਟ 'ਚ ਹੁੰਦਾ ਤਾਂ ਇੱਕ ਰੀੜ੍ਹ ਦੀ ਹੱਡੀ ਦੇ ਨਾਲ ਜਿਹੜੀ ਇੱਕ ਨਾੜੀ ਹੁੰਦੀ ਹੈ, ਹੁੰਦੀਆਂ ਤਿੰਨੇ ਨੇ, ਬਹੁਤ ਸੂਖਸ਼ਮ, ਉਹ ਸੈਂਟਰ ਵਾਲੀ ਦੇ ਵਿੱਚ ਜੀਵ ਦਾ ਜੀਵ ਦਾ ਵਾਸਾ ਹੁੰਦਾ, ਸੁਰਤ ਉਹਦੇ ਨਾਲ ਜੁੜੀ ਹੁੰਦੀ ਆ। ਉਹਨੂੰ ਫਿਰ ਸੌ ਜਨਮ ਦਾ ਗਿਆਨ ਹੋ ਜਾਂਦਾ ਵੀ ਮੈਂ ਕਿੱਥੇ ਕਿੱਥੇ ਕੀ ਬਣਿਆ, ਬਲਦ ਕਿੱਥੇ ਬਣਿਆ, ਘੋੜਾ ਕਿੱਥੇ ਬਣਿਆ, ਮੈਂ ਕੀ ਕਰਿਆ। ਫਿਰ ਉੱਥੇ ਬੇਨਤੀਆਂ ਕਰਦਾ ਵੀ ਮੈਨੂੰ ਜੇ ਹੁਣ ਆਹ ਜਨਮ ਮਿਲ ਗਿਆ ਨਾ, ਉਹਨੂੰ ਐਂ ਤਾਂ ਪਤਾ ਨਹੀਂ ਵੀ ਮੈਂ ਭੁੱਲ ਜਾਣਾ ਸਭ ਕੁਛ, ਐ ਨਹੀਂ ਪਤਾ ਉਸ ਵੇਲੇ ਜੀਵ ਨੂੰ, ਸਾਨੂੰ ਕੋਈ ਪਤਾ ਨਹੀਂ ਸੀ। ਅਸੀਂ ਤਾਂ ਉਸ ਵੇਲੇ ਤਿਆਰ ਬਰ ਤਿਆਰ ਸੀ ਵੀ ਹੁਣ ਜਾ ਕੇ ਨਾਮ ਜਪਾਂਗੇ, ਕਿਉਂਕਿ ਰਿਜ਼ਲਟ ਦੇਖ ਲਿਆ ਸੀ ਵੀ ਸੌ ਜਨਮ 'ਚ ਕਿੰਨੇ ਦੁਖੀ ਹੋਏ ਆ। ਮਹਾਰਾਜ ਕਹਿੰਦੇ ਇਹ ਗੱਲ ਇਸ ਨੂੰ ਜੀਵ ਨੂੰ ਪਤਾ ਸੀ, ਵਾਰ-ਵਾਰ ਬੇਨਤੀਆਂ ਕਰਦਾ ਸੀ ਮੈਨੂੰ ਇੱਥੋਂ ਕੱਢ ਲੈ, ਮੈਂ ਤੇਰਾ ਨਾਮ ਜਪੂੰ। ਬੜਾ ਕਸੂਤਾ ਸੀ, ਪੁੱਠਾ ਲੁਕਦਾ ਸੀ, ਨਾ ਹਵਾ ਨਾ ਸਾਹ ਨਾ ਲਾਈਟ, ਕੁਛ ਨਹੀਂ ਸੀ। ਤੇ ਇਹ ਉੱਥੇ ਵਾਰ-ਵਾਰ ਬੇਨਤੀਆਂ ਕਰਦਾ ਸੀ। ਮਹਾਰਾਜ ਕਹਿੰਦੇ ਹੁਣ ਭੁੱਲ ਗਿਆ ਤੂੰ ਉਹ ਦਿਨ।
ਹੁਣ ਨਹੀਂ ਤੇਰੇ ਯਾਦ ਰਿਹਾ। ਉਹ ਕਾਰਨ ਕੀ ਹੋਇਆ ਵੀ ਕਿਉਂ ਭੁੱਲੇ ਅਸੀਂ? ਆਹ ਟੇਪ ਰਿਕਾਰਡ ਹੁੰਦਾ ਨਾ, ਸਾਇੰਸ ਨੇ ਬੜੇ ਗੱਲਾਂ ਹੱਲ ਕਰਤੀਆਂ। ਟੇਪ ਰਿਕਾਰਡ ਦੇ ਵਿੱਚ ਤੁਹਾਡੀ ਕੈਸਟ ਭਰੀ ਹੋਈ ਹੈ, ਇਹਦੇ ਵਿੱਚ ਜਿਹੜਾ ਰੈੱਡ ਬਟਨ ਹੈ, ਅਰੇਜ਼ ਕਰਨ ਵਾਲਾ ਬਟਨ ਹੈ, ਉਹ ਦੱਬ ਦਿਓ, ਟੇਪ ਨੂੰ ਚਲਾ ਦਿਓ, ਸਾਰੀ ਟੇਪ ਵਾਸ਼ ਹੋ ਜਾਏਗੀ, ਕੁਛ ਨਹੀਂ ਉਹਦੇ 'ਤੇ ਪਤਾ ਹੀ ਨਹੀਂ ਲੱਗਣਾ ਵੀ ਕੀ ਸੀ ਇਹਦੇ 'ਚ ਕੀ ਨਹੀਂ ਸੀ। ਇਸੇ ਤਰ੍ਹਾਂ ਜਿਸ ਵਕਤ ਜੀਵ ਮਾਂ ਦੇ ਪੇਟ 'ਚੋਂ ਪੈਦਾ ਹੋ ਕੇ ਪਹਿਲਾ ਸਵਾਸ ਲੈਂਦਾ ਹੈ, ਉਸ ਵੇਲੇ ਉਹਨੂੰ ਹੋਰ ਚੀਜ਼ਾਂ ਨਜ਼ਰ ਆ ਜਾਂਦੀਆਂ ਨੇ। ਉਸੇ ਵੇਲੇ ਉੱਥੇ ਤਾਂ ਕੁਛ ਆਉਂਦਾ ਹੀ ਨਹੀਂ ਸੀ, ਉੱਥੇ ਤਾਂ ਕੇਵਲ ਪਰਮੇਸ਼ਰ ਨਾਲ ਜੁੜਿਆ ਹੋਇਆ ਸੀ। ਗਰਭ ਕੁੰਟ ਮੈਂ ਉਰਧ ਤਪ ਕਰਤੇ, ਸਾਸ ਸਾਸ ਸਿਮਰਤ ਹਰ ਰਹਤੇ। ਹਰ ਸਵਾਸ ਦੇ ਨਾਲ ਪਰਮੇਸ਼ਰ ਦਾ ਧਿਆਨ ਕਰਦਾ ਸੀ। ਹੁਣ ਕੀ ਹੋਇਆ? ਉਰਜ ਪਰਿਓ ਜੋ ਛੋਟ ਛਡਾਨਾ, ਦੇਵਨ ਹਾਰ ਮਨੋ ਵਿਸਰਾਨਾ। ਕਿਉਂ ਹੋਇਆ? ਕਹਿੰਦੇ ਯਾ ਜਗ ਮੈਂ ਏਕੇ ਕੋ ਆਇਆ, ਜਨਮਤ ਮੋਹਿਓ ਮੋਹਨੀ ਮਾਇਆ। ਉਰਦ ਕੁੰਟ ਮੈਂ ਉਰ ਗਰਭ ਕੁੰਟ ਮੈਂ ਉਰਧ ਤਪ ਕਰਤੇ, ਸਾਸ ਸਾਸ ਸਿਮਰਤ ਹਰ ਰਹਤੇ। ਉਹ ਇੱਕਦਮ ਅਸਰ ਪੈ ਗਿਆ। ਪਹਿਲੇ ਪਿਆਰ ਲੱਗਾ ਥਣ ਦੁੱਧ, ਦੁੱਧ ਦਾ ਧਿਆਨ ਆ ਗਿਆ ਫਿਜ਼ੀਕਲ ਵਰਲਡ 'ਚ ਆ ਕੇ। ਪਹਿਲਾਂ ਵੀ ਫਿਜ਼ੀਕਲ ਸੀ ਉਹ, ਲੇਕਿਨ ਉਹ ਹੋਰ ਸਫੀਅਰ ਸੀ ਉੱਥੇ। ਉੱਥੇ ਅੰਤਰਾਤਮੇ ਦਾ ਸਭ ਕੁਝ ਨਜ਼ਰ ਆਉਂਦਾ ਸੀ, ਲੇਕਿਨ ਇਹ ਨਹੀਂ ਸੀ, ਟੱਚੇਬਲ ਨਹੀਂ ਸੀ। ਜਿਸ ਵਕਤ ਇਹ ਆਇਆ ਸੰਸਾਰ ਦੇ ਅੰਦਰ, ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ। ਮਾਇਆ ਅਗਨ ਸਭ ਇੱਕੋ ਜਿਹੀ, ਕਰਤੇ ਖੇਲ ਰਚਾਇਆ। ਜਾਂ ਤਿਸ ਭਾਣਾ ਤਾਂ ਜੰਮਿਆ, ਪਰਿਵਾਰ ਭਲਾ ਪਾਇਆ। ਲਿਵ ਛੁੱਟ ਗਈ ਲੱਗੀ ਤ੍ਰਿਸ਼ਨਾ। ਉਸੇ ਵੇਲੇ ਉਹ ਜਿਹੜੀ ਲਿਵ ਲੱਗੀ ਹੋਈ ਸੀ, ਧੁੰਦ ਸੀ ਇਹਦੇ ਅੰਦਰ, ਉਹ ਉਹ ਟੁੱਟ ਗਈ। ਮਾਇਆ ਅਮਰ ਵਰਤਾਇਆ। ਫਿਰ ਮਹਾਰਾਜ ਕਹਿੰਦੇ ਮਾਇਆ ਕ- ਕਾਹਦੇ ਵਾਸਤੇ ਅਸੀਂ ਕਹਿੰਦੇ ਹਾਂ? ਇਹ ਮਾਇਆ ਜਿਤ ਹਰ ਵਿਸਰੇ ਮੋਹ ਉਪਜੇ ਭਉ ਦੂਜਾ ਲੈ। ਹੁਣ ਮੋਹ ਪੈਦਾ ਹੋ ਗਿਆ, ਪਹਿਲਾਂ ਕੋਈ ਨਹੀਂ ਪਤਾ ਵੀ ਮਾਂ ਕੌਣ ਹੈ, ਪਿਓ ਕੌਣ ਹੈ, ਭਰਾ ਕੌਣ ਹੈ। ਮਹਾਰਾਜ ਕਹਿੰਦੇ ਇੱਥੇ ਆ ਕੇ ਇਹਨੂੰ ਪਤਾ ਲੱਗਿਆ, ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁਧ, ਤੀਜੇ ਭਈਆ ਭਾਬੀ ਬੇਵ, ਚੌਥੇ ਪਿਆਰ ਪੰਨੀ ਖੇਡ, ਪੰਜਵੇਂ ਖਾਣ ਪੀਣ ਕੀ ਤਾਸ, ਛੇਵੇਂ ਕਾਮ ਨਾ ਪੁੱਛਿਆ ਜਾ। ਇਹ ਜੀਵ ਫਸ ਗਿਆ। ਫਸਿਆ ਹੋਇਆ ਹੁਣ ਵਾਹਿਗੁਰੂ ਦਾ ਕੋਈ ਇੰਤਜ਼ਾਮ ਹੋਣਾ ਹੈ ਵੀ ਇਹ ਕਿਵੇਂ ਕੋਈ ਇਹਦਾ ਆਧਾਰ ਵੀ ਹੋਊ। ਗੁਰੂ ਮਹਾਰਾਜ ਕਹਿੰਦੇ ਉਹਨੇ ਇੰਤਜ਼ਾਮ ਕਰਿਆ, ਆਪਣੇ ਪਿਆਰੇ ਭੇਜੇ ਹੋਏ ਨੇ, ਉਹ ਹਾਕਾਂ ਮਾਰ ਮਾਰ ਕੇ ਜਗਾ ਰਹੇ ਨੇ।
ਦੱਸ ਰਹੇ ਨੇ ਉੱਚੀ ਉੱਚੀ ਬਈ ਤੂੰ ਆਇਆ ਸੀ ਮਿਲਣ ਵਾਸਤੇ, ਭਈ ਪ੍ਰਾਪਤ ਮਾਨੁਖ ਦੇਵਰੀਆ, ਗੋਬਿੰਦ ਮਿਲਣ ਕੀਏ ਤੇਰੀ ਵਰੀਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਓਨਲੀ ਵਰਕ ਜਿਹੜਾ ਕਰਨਾ ਹੈ ਉਹ ਸਾਧੂਆਂ ਦੀ ਸੰਗਤ 'ਚ ਮਿਲ ਕੇ ਤੂੰ ਨਾਮ ਜਪ। ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਬਿਰਥਾ ਜਾਤ ਰੰਗ ਮਾਇਆ ਕੈ। ਵਾਰਨਿੰਗ ਦਿੱਤੀ ਜਾ ਰਹੀ ਹੈ। ਚੌਂਕੀਦਾਰ ਬੋਲ ਰਿਹਾ ਵੀ ਲੋ ਚੋਰ ਲੁੱਟਦੇ ਨੇ, ਹੁਸ਼ਿਆਰ ਹੋ ਤੂੰ ਜਾਗ, ਤੇਰੇ ਘਰ ਭੰਨ ਰਹੇ ਨੇ, ਪਹਿ- ਪਹਿਰੂਏ ਤੇਰੇ ਸੁੱਤੇ ਪਏ ਨੇ। ਪੰਜ ਪਹਿਰੂਆ ਦਲ ਮੇ ਰਹਤੇ ਤਿਨ ਕਾ ਨਹੀਂ ਪਤਿਆਰਾ, ਉਹਨਾਂ ਦਾ ਕੋਈ ਇਤਵਾਰ ਹੀ ਨਹੀਂ ਹੈ, ਸੌਂ ਗਏ ਸਾਰੇ। ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸਰਵਣ ਸੋਏ ਸੁਣ ਨਿੰਦ ਵਿਚਾਰ, ਰਸਨਾ ਸੋਈ ਲੋਭ ਮੂਠੇ ਮੀਠੇ ਸਾਦ, ਮਨ ਸੋਇਆ ਮਾਇਆ ਵਿਸਵਾਦ। ਇਸ ਗ੍ਰਹਿ ਮੈਂ ਕੋਈ ਜਾਗਤ ਰਹੇ, ਸਾਬਤ ਬਸਤੋ ਆਪਣੀ ਰਹੇ, ਮੂਸਨ ਹਾਰੇ ਪੰਚ ਬਟਵਾਰੇ, ਸੂਨੇ ਨਗਰ ਪੜੇ ਠੱਠ ਘਾਰੇ। ਲੁੱਟਣ ਵਾਲੇ ਨੇ, ਸੁੰਨੇ ਨਗਰ ਪਏ ਨੇ, ਕੋਈ ਹੋਰ ਨਹੀਂ ਰਾਖੀ ਕਰ ਸਕਦਾ।